ਮੈਂ ਤੁਹਾਡਾ ਵੀਰ ਸਰਦਾਰ ਜੀ, ਤੇ ਆਪਣੀ ਫਸਟ ਪੇਮੈਂਟ ਚੌਵੀ ਤਰੀਕ ਦੀ ਆ ਚੁੱਕੀ ਹੈ ਜੀ, ਤੇ ਆਪਾਂ ਅਕਾਊਂਟ ਦੇ ਵਿੱਚੋਂ ਕਢਾ ਲਈ ਆ। ਤੇ ਆਪਾਂ ਤੁਹਾਡੇ ਨਾਲ ਸਭ ਕੁਝ ਸ਼ੇਅਰ ਕਰਾਂਗੇ ਕਿ ਕਿੰਨੀ ਪੇਮੈਂਟ ਆਈ ਆ, ਕਿੱਦਾਂ ਆਈ ਆ ਤੇ ਕੀ ਕੀ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤੁਹਾਨੂੰ ਅੱਜ ਆਪਣੀ ਇਸ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦਵਾਂਗੇ ਕਿ YouTube ਤੋਂ ਅਸੀਂ ਪੇਮੈਂਟ ਕਿੰਨੀ ਚੁੱਕੀ ਹੈ ਜੀ। ਤੇ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ ਆਪਣੇ ਵਾਸਤੇ। ਚੌਵੀ ਤਰੀਕ ਦੀ ਮੇਰੀ ਪੇਮੈਂਟ ਆਈ ਹੋਈ ਹੈ ਜੀ, ਤੇ ਅਸੀਂ ਅੱਜ ਸ਼ਾਮੀ ਛੇ ਕੁ ਵਜੇ ਮੈਂ ਆਪਣੀ ਏਟੀਐਮ ਤੋਂ ਪੇਮੈਂਟ ਕਢਾਈ ਆ, ਤੇ ਇਸ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਇਸ ਤੋਂ ਪਹਿਲਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਕਿ ਅਸੀਂ ਇਸ ਟੀਚੇ ਤੱਕ ਕਿਸ ਤਰ੍ਹਾਂ ਪਹੁੰਚੇ। ਤੇ ਜੇ ਮੇਰਾ ਭਰਾ ਕੋਈ ਵੀ YouTube ਤੇ ਕੰਮ ਕਰਦਾ ਪਿਆ ਆ ਤੇ ਉਹ ਇਸ ਟੀਚੇ ਤੱਕ ਪਹੁੰਚਣਾ ਚਾਹੁੰਦਾ, ਤਾਂ ਦੇਖੋ, ਇਸ ਦੇ ਲਈ ਤੁਹਾਨੂੰ, ਜੇ ਮੇਰਾ ਭਰਾ ਕੋਈ ਸ਼ੋਰਟ ਦੇ ਵਿੱਚ ਕੰਮ ਕਰਦਾ ਆ ਤੇ ਉਹਨਾਂ ਨੂੰ ਤਿੰਨ ਮਹੀਨੇ ਦੇ ਵਿੱਚ ਇੱਕ ਹਜ਼ਾਰ ਸਬਸਕ੍ਰਾਈਬਰ ਤੇ ਦਸ ਮਿਲੀਅਨ ਵਿਊਜ਼ ਪੂਰੇ ਕਰਨੇ ਪੈਣਗੇ, ਤਾਂ ਹੀ ਉਹਨਾਂ ਦਾ ਚੈਨਲ ਮੋਨੀਟਾਈਜ਼ ਹੋ ਸਕਦਾ ਆ। ਤੇ ਜੇਕਰ ਮੇਰਾ ਕੋਈ ਭਰਾ ਲੌਂਗ ਦੇ ਵਿੱਚ ਕੰਮ ਕਰਦਾ, ਤਾਂ ਉਹਨਾਂ ਨੂੰ ਇੱਕ ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਘੰਟਾ ਵਾਚ ਟਾਈਮ ਕੰਪਲੀਟ ਕਰਨਾ ਪਊਗਾ, ਫਿਰ ਹੀ ਉਹਨਾਂ ਦਾ ਚੈਨਲ ਆ ਜੋ ਮੋਨੀਟਾਈਜ਼ ਹੋਣਾ ਆ। ਤੇ ਜੇਕਰ ਮੇਰਾ ਕੋਈ ਵੀ ਵੀਰ ਇਹ ਟੀਚਾ ਪੂਰਾ ਕਰ ਲੈਂਦਾ ਆ ਤੇ ਉਹਨਾਂ ਨੂੰ ਆਪਣਾ ਜੋ ਚੈਨਲ ਆ ਮੋਨੀਟਾਈਜ਼ ਕਰਾ ਲੈਂਦੇ ਆ, ਫਿਰ ਵੀ ਦੇਖੋ, ਚੈਨਲ ਮੋਨੀਟਾਈਜ਼ ਹੋਣ ਦੇ ਨਾਲ ਤੁਸੀਂ ਪੈਸਾ ਨਹੀਂ ਕਮਾ ਸਕਦੇ ਹੈਗੇ। ਫਿਰ ਤੁਹਾਨੂੰ ਐਡਸੈਂਸ ਦੀ ਆਈਡੀ ਜ਼ਰੂਰੀ ਆ, ਐਡਸੈਂਸ ਦੀ ਆਈਡੀ ਬਣਾਉਣੀ ਪੈਣੀ ਆ। ਐਡਸੈਂਸ ਦੀ ਆਈਡੀ ਕ੍ਰੀਏਟ ਕਰਨ ਤੋਂ ਬਾਅਦ ਵਿੱਚ ਤੁਹਾਨੂੰ ਇੱਕ ਗੂਗਲ ਪੈਨ ਜੋ ਕਿ ਸਾਨੂੰ ਮੰਗਵਾਉਣਾ ਪੈਣਾ ਆ। ਐਡਸੈਂਸ ਦੀ ਆਈਡੀ ਬਣਾ ਕੇ ਤੁਹਾਨੂੰ ਗੂਗਲ ਪੈਨ ਜੋ ਕਿ ਅਪਲਾਈ ਕਰਨਾ ਪੈਣਾ ਆ। ਜੇ ਤੁਸੀਂ ਮੇਰਾ ਵੀਰ ਨਹੀਂ ਅਪਲਾਈ ਕਰ ਸਕਦੇ ਤੇ ਸਰਦਾਰ ਜੀ ਦੇ ਨਾਲ ਕੰਟੈਕਟ ਕਰੋ, ਅਸੀਂ ਤੁਹਾਡਾ ਗੂਗਲ ਪੈਨ ਤੁਹਾਨੂੰ ਵਨ ਵੀਕ ਦੇ ਵਿੱਚ ਅਪਲਾਈ ਕਰਕੇ ਖੁਦ ਮੰਗਾ ਕੇ ਦੇਵਾਂਗੇ। ਉਸ ਪੈਨ ਦੇ ਆਉਣ ਤੋਂ ਬਾਅਦ ਵਿੱਚ ਹੀ ਤੁਸੀਂ ਜੋ YouTube ਤੋਂ ਪੈਸਾ ਆ, ਐਡਸੈਂਸ ਤੋਂ ਪੈਸਾ ਆ, ਪ੍ਰਾਪਤ ਕਰ ਸਕਦੇ ਆ। ਉਹ ਪੈਨ ਤੁਹਾਡਾ ਤਾਂ ਹੀ ਅਪਲਾਈ ਹੋਣਾ ਆ ਜਦ ਤੱਕ ਤੁਹਾਡੇ ਵਾਈਟੀ ਸਟੂਡੀਓ ਦੇ ਵਿੱਚ ਦਸ ਡਾਲਰ ਕੰਪਲੀਟ ਨਹੀਂ ਹੁੰਦੇ। ਜਿਸ ਤਰ੍ਹਾਂ ਹੀ ਤੁਹਾਡੇ ਵਾਈਟੀ ਸਟੂਡੀਓ ਦੇ ਵਿੱਚ ਦਸ ਡਾਲਰ ਕੰਪਲੀਟ ਹੋ ਜਾਂਦੇ ਆ ਤੇ ਤੁਹਾਨੂੰ ਐਡਸਨ ਦੇ ਵਿੱਚ ਇੱਕ ਐਕਸ਼ਨ ਬਟਨ ਸ਼ੋ ਹੁੰਦਾ ਆ, ਜਿਸ ਦੇ ਰਾਹੀਂ ਤੁਸੀਂ ਆਪਣਾ ਜੋ ਕੀ ਆ ਗੂਗਲ ਪੈਨ ਵਾਸਤੇ ਅਪਲਾਈ ਕਰ ਸਕਦੇ ਆ। ਉਹ ਗੂਗਲ ਪੈਨ ਜਦੋਂ ਡਾਕ ਰਾਹੀਂ ਤੁਹਾਡੇ ਕੋਲ ਵਨ ਵੀਕ, ਕਈਆਂ ਦੇ ਦੇਖੋ ਸਿਟੀ ਦੇ ਵਿੱਚ ਥੋੜ੍ਹਾ ਜਲਦੀ ਆ ਜਾਂਦਾ ਆ ਅਤੇ ਪਿੰਡਾਂ ਵਿੱਚ ਥੋੜ੍ਹੀ ਡਾਕ ਲੇਟ ਆਉਂਦੀ ਆ। ਅਤੇ ਜਦੋਂ ਵੀ ਤੁਹਾਨੂੰ ਡਾਕ ਰਾਹੀਂ ਉਹ ਪਿੰਨ ਤੁਹਾਡੇ ਕੋਲ ਆ ਜਾਂਦਾ ਆ, ਤੁਸੀਂ ਐਡਸਨ ਦੇ ਵਿੱਚ ਉਹ ਪਿੰਨ ਲਗਾਉਣਾ ਆ ਚਾਰ ਅੰਕਾਂ ਦਾ, ਅਤੇ ਜਿੱਦਾਂ ਵੀ ਤੁਹਾਡਾ ਵੈਰੀਫਾਈ ਹੁੰਦਾ ਆ ਅਤੇ ਤੁਸੀਂ YouTube ਤੋਂ ਜਿਹੜੀ ਪੇਮੈਂਟ ਆ ਤੁਹਾਨੂੰ, ਜਿਸ ਤਰ੍ਹਾਂ ਵੀ ਤੁਹਾਡੇ ਸੌ ਡਾਲਰ ਕੰਪਲੀਟ ਹੁੰਦੇ ਆ ਅਤੇ ਤੁਹਾਡੇ ਐਡਸਨ ਦੇ ਵਿੱਚ, ਵਾਈਟੀ ਸਟੂਡੀਓ ਦੀ ਨਹੀਂ ਮੈਂ ਗੱਲ ਕਰਦਾ ਪਿਆ, ਜਿੱਦਾਂ ਵੀ ਤੁਹਾਡੇ ਐਡਸਨ ਦੇ ਵਿੱਚ ਸੌ ਡਾਲਰ ਕੰਪਲੀਟ ਹੋ ਜਾਣਗੇ ਅਤੇ ਤੁਹਾਡੀ ਜੋ ਪੇਮੈਂਟ ਆ ਬੈਂਕ ਅਕਾਊਂਟ ਦੇ ਵਿੱਚ ਆ ਜਾਵੇਗੀ। ਅਤੇ ਤੁਸੀਂ ਬੈਂਕ ਦੇ ਅਕਾਊਂਟ ਦੇ ਵਿੱਚ ਪੇਮੈਂਟ ਆਉਣ ਤੋਂ ਬਾਅਦ ਵਿੱਚ ਤੁਸੀਂ ਆਪਣੀ ਪੇਮੈਂਟ ਬੈਂਕ ਤੋਂ ਕਢਾ ਸਕਦੇ ਆ, ਜਿਵੇਂ ਕਿ ਮੈਂ ਆਪਣੀ ਪੇਮੈਂਟ ਕਢਾ ਚੁੱਕਾ ਹਾਂ। ਦੇਖੋ, ਬੈਂਕ ਦੇ ਵਿੱਚ ਪੇਮੈਂਟ ਕਈ ਮੇਰੇ ਭਰਾਵਾਂ ਦੀ ਦੇਖੋ YouTube ਵਾਲੇ ਵੀ ਸੈਂਡ ਕਰ ਦਿੰਦੇ ਆ, ਐਡਸਨ ਵਾਲੇ ਵੀ ਸੈਂਡ ਕਰ ਦਿੰਦੇ ਆ, ਪਰ ਕਈ ਮੇਰੇ ਵੀਰਾਂ ਦੀ ਜੋ ਕਿ ਪੇਮੈਂਟ ਆ ਬੈਂਕ ਅਕਾਊਂਟ ਦੇ ਵਿੱਚ ਨਹੀਂ ਆਉਂਦੀ। ਕਈ ਮੇਰੇ ਵੀਰ ਜੋ ਕਿ ਨਿਊ YouTube 'ਤੇ ਕੰਮ ਕਰਦੇ ਆ, ਉਹਨਾਂ ਨੂੰ ਇਸ ਚੀਜ਼ ਦਾ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਦੇਖੋ ਬਹੁਤ ਪਰੇਸ਼ਾਨ ਆ, ਦੇਖੋ ਸਾਡੇ ਸੌ ਡਾਲਰ ਵੀ ਕੰਪਲੀਟ ਹੋ ਚੁੱਕੇ ਆ ਜੀ। ਕਈ ਮੇਰੇ ਵੀਰਾਂ ਦੇ ਮੈਨੂੰ ਫੋਨ ਆਉਂਦੇ ਪਏ ਆ ਕਿ ਭਾਜੀ ਦੇਖੋ ਸੌ ਡਾਲਰ ਸਾਡੇ ਵਾਈਟੀ ਸਟੂਡੀਓ ਦੇ ਵਿੱਚ ਵੀ ਕੰਪਲੀਟ ਹੋਏ ਆ, ਐਡਸਨ ਦੇ ਵੱਲ ਵੀ ਕੰਪਲੀਟ ਹੋ ਚੁੱਕੇ ਆ, YouTube ਨੇ ਪੇਮੈਂਟ ਸੈਂਡ ਵੀ ਕਰ ਦਿੱਤੀ ਆ, ਪਰ ਸਾਡੇ ਅਕਾਊਂਟ ਦੇ ਵਿੱਚ ਪੇਮੈਂਟ ਹਜੇ ਤੱਕ ਨਹੀਂ ਆਈ ਹੈਗੀ। ਜੇ ਤੁਹਾਡੀ ਅਜਿਹੀ ਕੋਈ ਸਮੱਸਿਆ ਆ ਤੇ ਤੁਸੀਂ ਸਰਦਾਰ ਜੀ ਦੇ ਨਾਲ ਸ਼ੇਅਰ ਕਰੋ ਤੇ ਤੁਹਾਡੀ ਆਪਾਂ ਜਲਦ ਤੋਂ ਜਲਦ ਪੇਮੈਂਟ ਤੁਹਾਡੇ ਅਕਾਊਂਟ ਦੇ ਵਿੱਚ ਆਉਣ ਦੇ ਵਿੱਚ ਮਦਦ ਕਰਾਂਗੇ। ਤੇ ਮੈਂ ਸਪੈਸ਼ਲ ਇੱਕ ਵੀਡੀਓ ਇਸ ਟੌਪਿਕ 'ਤੇ ਬਣਾਵਾਂਗਾ ਤੇ ਤੁਸੀਂ ਉਸ ਵੀਡੀਓ ਨੂੰ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਤੇ ਪੂਰੀ ਫੁੱਲ ਵੀਡੀਓ ਦੇਖੋ ਤਾਂ ਜੋ ਤੁਹਾਨੂੰ ਮਦਦ ਮਿਲ ਸਕੇ। ਤੇ ਬਾਕੀ ਤੁਹਾਡੇ ਨਾਲ ਪੇਮੈਂਟ ਦੀ ਗੱਲ ਕਰਦੇ ਪਏ ਆ ਜੀ ਕਿ ਕਿੰਨੀ ਪੇਮੈਂਟ ਆਈ ਆ, ਕਿਸ ਤਰ੍ਹਾਂ ਆਈ ਆ, ਤੇ ਇਹ ਮੈਂ ਤੁਹਾਡੇ ਨਾਲ ਆਪਣੇ ਅਗਲੇ ਬਲੌਗ ਦੇ ਵਿੱਚ ਫੁੱਲ ਸ਼ੇਅਰ ਕਰਾਂਗਾ ਜੀ। ਤੇ ਮੇਰੇ ਇਸ ਬਲੌਗ ਨੂੰ ਤੁਸੀਂ ਜਿੰਨੇ ਵੀ ਮੇਰੇ ਭੈਣ ਭਰਾ ਆ ਸਾਰੇ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ। ਜੇ ਕਿਸੇ ਦੀ YouTube ਬਾਰੇ ਕੋਈ ਵੀ ਪ੍ਰੋਬਲਮ ਆ, ਤੁਸੀਂ ਸਰਦਾਰ ਜੀ ਦੇ ਨਾਲ ਸਾਂਝੀ ਕਰ ਸਕਦੇ ਆ। ਧੰਨਵਾਦ।